ਮੈਡਮ, ਕੀ ਹੋਇਆ ਕਿ ਆਪਾਂ ਆਪਣੇ ਪਤੀ ਦੇ ਖਿਲਾਫ ਕੀ ਮਾਮਲਾ ਦਰਜ ਕਰਵਾਇਆ ਵਾ?
ਸਰ,
ਇਹ ਕੁੱਤੀ ਸੀਗੀ ਜਿਹੜੀ ਗੁੰਮ ਹੋ ਗਈ ਸੀ ਜਾਂ ਕੀ ਸੀ ਮਾਮਲਾ ਇਹ?
ਜੀ ਸਰ, ਇੱਕ dog ਹੀ ਸੀ, ਇੱਕ ਫੀਮੇਲ ਸੀ, ਜਰਮਨ ਸ਼ੈਫਰਡ, ਜੋ ਕਿ ਮਤਲਬ 15 ਦਿਨਾਂ ਦੀ ਸੀ ਰੱਖੀ ਹੋਈ ਸੀ ਲਿਆ ਕੇ, 10 ਸਾਲ ਦੀ ਹੋ ਗਈ ਸੀ ਐਕਚੁਅਲੀ ਉਹ। ਤਾਂ ਮੈਂ 25 ਜੁਲਾਈ ਨੂੰ ਆਪਰੇਸ਼ਨ ਕਰਾਉਣ ਗਈ ਸੀ ਆਪਣਾ ਪਿੱਤੇ ਦਾ, ਫਰੀਦਕੋਟ ਗਈ ਸੀਗੀ। ਉਸ ਤੋਂ ਬਾਅਦ ਮੈਨੂੰ 30 ਤਰੀਕ ਨੂੰ ਇੱਥੋਂ ਛੁੱਟੀ ਮਿਲੀ ਸੀਗੀ। ਤਾਂ ਜਦੋਂ ਮੈਂ, ਮੇਰੀ ਬੇਟੀ ਤੇ ਮੇਰਾ ਜਵਾਈ ਨਾਲ ਆਏ, ਉਹ ਘਰ ਵਿੱਚ ਮੈਂ ਮੌਜੂਦ ਨਹੀਂ ਪਾਈ। ਤਾਂ ਮੈਂ ਆਪਣੇ ਹਸਬੈਂਡ ਨੂੰ ਇਹੀ ਪੁੱਛਿਆ ਸੀਗਾ ਵੀ ਉਹਦਾ ਨਾਂ ਅਸੀਂ ਸ਼ੈਫੀ ਰੱਖਿਆ ਸੀ ਪਿਆਰ ਦੇ ਨਾਲ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਸ਼ੈਫੀ ਕਿੱਥੇ ਹੈਗੀ ਹੈ, ਤਾਂ ਉਹਨਾਂ ਦੱਸਣ ਦੀ ਬਜਾਏ ਮੇਰੇ ਨਾਲ ਲੜਨਾ ਝਗੜਨਾ ਸ਼ੁਰੂ ਕਰ ਦਿੱਤਾ। ਤੇ ਉਸ ਤੋਂ ਬਾਅਦ ਉਹਨਾਂ 4 ਕੁ ਦਿਨ ਮੈਂ ਐਵੇਂ ਹੀ ਲਗਾਤਾਰ ਮਤਲਬ ਪੁੱਛਦੀ ਰਹੀ, ਦੱਸ ਦੇਣਗੇ ਕਿੱਥੇ ਆ। ਕਦੀ ਕਹਿ ਦਿੰਦੇ ਸੀ ਫਿਰੋਜ਼ਪੁਰ ਵਾਲੀ ਟ੍ਰੇਨ ਤੇ ਚੜ੍ਹਾਈ ਹੈ, ਕਦੀ ਕਹਿੰਦੇ ਸੀ ਮੈਂ ਚੰਡੀਗੜ੍ਹ ਵਾਲੀ ਟ੍ਰੇਨ ਤੇ ਚੜ੍ਹਾਤੀ। ਤੇ ਉਸ ਤੋਂ ਬਾਅਦ ਸਾਨੂੰ ਫਿਰੋਜ਼ਪੁਰ ਕਿਹਾ ਸੀ, ਫਿਰੋਜ਼ਪੁਰ ਅਗਲੇ ਦਿਨ ਮੈਂ ਟਾਂਕੇ ਲੱਗੇ ਹੋਏ ਸੀ ਮੇਰੇ, ਮੈਂ ਤੇ ਮੇਰੀ ਬੇਟੀ ਅਸੀਂ ਫਿਰੋਜ਼ਪੁਰ ਸਟੇਸ਼ਨ ਤੇ ਚਲੇ ਗਏ ਸੀਗੇ। ਉੱਥੇ ਅਸੀਂ ਸਾਰੇ ਮਤਲਬ ਕੈਮਰੇ ਸਟੇਸ਼ਨ ਤੇ ਜਾ ਕੇ ਕਢਵਾਏ ਤੇ ਉੱਥੇ ਕੋਈ ਸਾਨੂੰ ਨਜ਼ਰ ਨਹੀਂ ਆਇਆ ਕੁਝ ਵੀ ਉੱਥੇ। ਉਸ ਤੋਂ ਬਾਅਦ NGO ਵਾਲੇ ਹੈਗੇ ਇੱਕ ਮੋਗੇ ਤੇ ਇੱਕ ਫਿਰੋਜ਼ਪੁਰ, ਤੇ ਉਹ ਆਏ ਸੀ ਸਾਡੇ ਕੋਲ ਇੱਥੇ ਥਾਣੇ 'ਚ ਆ ਗਏ ਸੀਗੇ ਮੋਗੇ ਵਾਲੇ, ਤੇ ਉਹਨਾਂ ਨੂੰ ਉਹਨੇ ਉਸੇ ਟਾਈਮ ਬਿਆਨ ਬਦਲ ਦਿੱਤੇ ਸੀ ਕਿ ਮੈਂ ਚੰਡੀਗੜ੍ਹ ਵਾਲੀ ਟ੍ਰੇਨ 'ਚ ਚੜ੍ਹਾਈ ਆ। ਸਾਡੇ ਕੋਲ CCTV ਕੈਮਰੇ ਫੋਟੋਜ਼ ਹੈਗੀਆਂ ਨੇ, ਸਾਰੀਆਂ ਹੈਗੀਆਂ ਨੇ, ਲੈ ਕੇ ਜਾ ਰਹੇ ਆ ਖਾਲੀ ਵਾਪਸ ਆ, ਇੱਕ ਲਿਫਾਫਾ ਵੀ ਹੱਥ ਵਿੱਚ ਹੈ, ਉਹ ਲਿਫਾਫੇ ਦਾ ਕਲਰ ਵੀ ਚੇਂਜ ਹੋ ਗਿਆ, ਪਤਾ ਨਹੀਂ ਕੀ ਆ, ਸਾਨੂੰ ਨਹੀਂ ਪਤਾ ਹੈਗਾ।
ਇਹ ਕਿੱਡੀ ਕੁ ਸੀਗੀ ਇਹ ਕੁੱਤੀ ਜਦੋਂ ਤੁਸੀਂ ਪਾਲੀ ਸੀ ਤੇ ਹੁਣ ਕਿੰਨੀ ਕੁ ਉਮਰ ਸੀ ਉਹਦੀ?
ਸਰ, 15 ਕੁ ਦਿਨਾਂ ਦੀ ਲੈ ਕੇ ਆਏ ਸੀਗੇ ਤੇ ਹੁਣ 10 ਸਾਲ ਦੀ ਸੀਗੀ ਉਹ।
ਇੰਨਾ ਟਾਈਮ ਫਿਰ ਇਹ ਤੁਹਾਡੇ ਘਰੇ ਰਹੀ ਸਾਲ?
ਹਾਂਜੀ।
ਪੂਰਾ ਪਿਆਰ ਸੀ ਇਹਦਾ।
ਜੀ, ਥੋੜਾ ਜਿਹਾ ਸਰ ਹੁਣ ਬਿਮਾਰ ਵੀ ਰਹਿਣ ਲੱਗ ਗਈ ਸੀ, ਕੰਨ ਥੋੜਾ ਜਿਹਾ ਖਰਾਬ ਹੋਣ ਲੱਗ ਗਿਆ ਸੀ ਉਹਦਾ, ਪਰ ਮੈਂ ਉਹਦਾ ਇਲਾਜ ਜਿਵੇਂ ਲਗਾਤਾਰ ਕਰਾ ਹੀ ਰਹੀ ਸੀ ਉਹਦਾ।
ਪਰ ਇਹੋ ਜਿਹੀ ਕੀ ਗੱਲ ਹੋਈ ਕਿ ਮਤਲਬ ਆਪਾਂ ਇੱਕ ਕੁੱਤੀ ਦੇ ਲਈ ਆਪਣੇ ਪਤੀ ਦੇ ਖਿਲਾਫ ਹੀ ਸ਼ਿਕਾਇਤ ਦਰਜ ਕਰਵਾਈ?
ਸਰ, ਮੇਰੇ ਬੱਚਿਆਂ ਤੋਂ ਵੱਧ ਪਿਆਰੀ ਸੀ ਉਹ।
ਜੀ।
ਮੈਂ ਦੇਖਭਾਲ ਉਹਦੀ ਕਰਦੀ ਸੀ, ਹਨਾ। ਸਵੇਰੇ ਮਾਰਨਿੰਗ ਸੈਰ ਤੇ ਲੈ ਕੇ ਜਾਣਾ, 3:30, 3:45 ਉੱਠਦੀ ਸੀ ਮੈਂ, ਸੈਰ ਤੇ ਲੈ ਕੇ ਜਾਣਾ, ਖੁਦ ਸੈਰ ਕਰਨ ਜਾਂਦੀ ਸੀ ਆਪ।
ਤੁਹਾਡੇ ਪਤੀ ਪਸੰਦ ਨਹੀਂ ਕਰਦੇ ਸੀ ਉਹਨੂੰ?
ਹਾਂ, ਹੁਣ ਬਹੁਤ ਟਾਈਮ ਤੋਂ ਉਹ ਬਸ ਉਹਨੂੰ ਬਸ ਮੈਨੂੰ ਕਹਿੰਦਾ ਸੀ ਕੋਹੜ ਘਰੇ ਰੱਖਿਆ, ਇਹ ਕੀਤਾ, ਇਹਦੇ ਵਾਲ ਚਲੋ ਉਤਰਦੇ ਹੀ ਹੁੰਦੇ ਆ ਨਾ, ਤੇ ਵੀ ਇਹਦਾ ਕੰਨ ਖਰਾਬ ਹੋ ਗਿਆ। ਤੇ ਮੇਰੇ ਪਿੱਛੋਂ ਪਿੱਛੋਂ ਹੀ ਸਰਦੀ ਆਏ ਜਿੱਦਣ ਮੈਨੂੰ ਛੁੱਟੀ ਮਿਲੀ, ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਹੀ। ਮੇਰੀ ਵੇਟ ਵੀ ਨਹੀਂ ਕੀਤੀ ਉਹਨਾਂ ਨੇ ਕਿ ਆ ਜਾਊਗੀ ਫਿਰ ਆਪਾਂ ਡਿਸਕਸ ਕਰ ਲਾਂਗੇ, ਚਲੋ ਮੈਂ ਸ਼ਾਇਦ ਰਾਜ਼ੀ ਹੋ ਜਾਂਦੀ ਜਾਂ ਕੁਝ ਵੀ ਸੀਗਾ।
ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ ਪੁਲਿਸ ਤੋਂ?
ਸਰ, ਮੈਨੂੰ ਇਹੀ ਹੈ ਕਿ ਇਨਸਾਫ ਦਿੱਤਾ ਜਾਵੇ ਜਾਂ ਸਾਡੀ ਉਹ ਬਰਾਮਦ ਕਰਵਾ ਕੇ ਦਿੱਤੀ ਜਾਵੇ ਤੇ ਨਾਲ ਇਹਦੇ ਤੇ ਮਤਲਬ ਕਿ ਕੇਸ ਵੀ ਹੋਵੇ ਮੇਰੇ ਹਸਬੈਂਡ ਤੇ।
ਠੀਕ।
ਜੀ।
ਤੁਹਾਨੂੰ ਗਾਇਬ ਕੀਤਾ ਹੋਇਆ?
ਹਾਂਜੀ ਸਰ, ਸਾਡੇ ਕੋਲ CCTV footage ਹੈਗੀ ਹੈ ਜਿਹਦੇ ਵਿੱਚ ਉਹ ਲੈ ਕੇ ਵੀ ਜਾ ਰਹੇ ਆ, ਖਾਲੀ ਹੱਥ ਵੀ ਵਾਪਸ ਆ ਰਹੇ ਆ। ਅਸੀਂ ਉਹ ਕਢਾਈਆਂ, ਅਸੀਂ ਫਿਰੋਜ਼ਪੁਰ, ਜਿਵੇਂ ਤੁਹਾਨੂੰ ਮੰਮਾ ਨੇ ਦੱਸਿਆ ਸਾਰਾ ਕੁਝ ਵੀ ਫਿਰੋਜ਼ਪੁਰ ਵੀ ਗਏ, ਸਾਰੇ ਕੈਮਰੇ ਵੀ ਸਾਰੇ ਚੈੱਕ ਕਰਵਾਏ ਤੇ ਉਹੀ ਲੈ ਕੇ ਗਏ ਆ ਸਰ। ਇੱਕ ਸਰ ਹੋਰ ਗੱਲ ਹੈ ਕਿ ਜਿਹੜੇ ਕਹਿ ਰਹੇ ਆ ਸਾਨੂੰ ਵੀ ਤੁਸੀਂ ਕਿਉਂ ਮਜ਼ਾਕ ਦਾ ਪਾਤਰ ਬਣ ਰਹੇ ਹੋ, ਉਹਨਾਂ ਨੂੰ ਇੱਕ ਗੱਲ ਮੈਂ ਪੁੱਛਣਾ ਚਾਹੁੰਦੀ ਹਾਂ ਵੀ ਜੇ ਤੁਹਾਡੇ ਬੱਚੇ ਨੂੰ ਕੋਈ ਐਦਾਂ ਲੈ ਜਾਵੇ ਤੇ ਫਿਰ ਤੁਸੀਂ ਕੀ ਕਰੋਗੇ? ਤੁਸੀਂ ਕਹੋਗੇ ਵੀ ਅਸੀਂ ਸਬਰ ਕਰ ਲਾਂਗੇ? ਵੀ ਤੁਸੀਂ ਪੁਲਿਸ ਨੂੰ ਕਹੋਗੇ ਵੀ ਤੁਸੀਂ ਕੋਈ ਕਾਰਵਾਈ ਨਹੀਂ ਕਰਨੀ, ਵੀ ਅਸੀਂ ਸਬਰ ਕਰ ਲਿਆ, ਵੀ ਜਿੰਨਾ ਅਸੀਂ ਉਹਦਾ ਸੀਗਾ ਸਾਡੇ ਕੋਲ ਖਾਣਾ ਉਹਨੇ ਖਾ ਲਿਆ।
ਜੀ।
ਸਾਡੇ ਲਈ ਤਾਂ ਉਹ ਬੱਚਾ ਹੀ ਸੀਗਾ, 10 ਸਾਲ ਦੀ ਹੋ ਗਈ ਸੀ, 15 ਦਿਨਾਂ ਦੀ ਅਸੀਂ ਘਰੇ ਲਿਆਂਦੀ ਸੀ ਉਹ।
ਤੇ ਤੁਹਾਡੇ ਪਾਪਾ ਹੁਣ ਫਿਰ ਨਾਰਾਜ਼ ਨਹੀਂ ਹੋਏ? ਹੁਣ ਉਹ ਕਿੱਥੇ ਨੇ?
ਸਰ, ਸਾਨੂੰ ਪਤਾ ਨਹੀਂ ਉਹ ਕਿੱਥੇ ਰਹਿੰਦੇ ਆ, ਕਿੱਥੇ ਨਹੀਂ ਰਹਿੰਦੇ ਹੁਣ, ਪਰ ਸਾਡੇ ਨਾਲ ਨਹੀਂ ਰਹਿ ਰਹੇ।
ਕਿੰਨੇ ਦਿਨਾਂ ਤੋਂ ਤੁਹਾਡੇ ਨਾਲ ਨਹੀਂ ਰਹਿ ਰਹੇ?
ਉਸੇ ਦਿਨ ਤੋਂ ਹੀ ਉਹ ਲੈ ਗਏ ਸੀਗੇ ਆਪਣੇ ਕੱਪੜੇ ਚੱਕ ਕੇ ਘਰ ਚੋਂ ਤੇ ਬੈਗ ਭਰ ਕੇ ਆਪਣਾ ਲੈ ਗਏ ਸੀ, ਉਸ ਤੋਂ ਬਾਅਦ ਘਰੇ ਨਹੀਂ ਆਏ।
ਕਿੰਨੇ ਦਿਨ ਹੋ ਗਏ?
ਮਹੀਨਾ ਹੀ ਹੋ ਗਿਆ ਸਰ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇੱਕ ਤਾਂ ਪਹਿਲਾਂ ਉਹ ਬਰਾਮਦ ਕਰਵਾਈ ਜਾਵੇ ਵੀ ਜਿੱਥੇ ਵੀ ਉਹ ਹੈਗੀ ਹੈ, ਪੁਲਿਸ ਤੋਂ ਇਹੀ ਅਸੀਂ ਮੰਗ ਕਰਦੇ ਹਾਂ ਤੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵੀ ਜਿਹੜੀ ਉਹਨੂੰ ਪਰੇਸ਼ਾਨੀ ਹੋਈ ਹੈ ਸਾਡੇ dog ਨੂੰ, ਉਹਦੇ ਲਈ। ਹਾਂਜੀ।
ਖੜ ਗਈ ਉੱਥੇ। ਆ ਸੀ। ਹਾਂਜੀ, ਉਹਦੇ ਕੁੱਤੇ ਵੀ ਭੌਂਕਦੇ ਪਏ ਸੀ ਕਿੰਨਾ। ਜਾਣਗੇ ਤੇ ਬਣਾ ਲਾਂਗੇ।
ਪ੍ਰਸ਼ਨ ਤੂੰ ਉਹ ਵੀ ਸ਼ੋਅ ਕਰਨੀ ਹੋਣੇ ਉਹਦੀ ਆਪਣੇ ਕੋਲ ਅਕਾਊਂਟ ਵੀਜ਼ੇ ਵਾਸਤੇ ਕਿੰਨੇ ਚਾਹੀਦੇ? ਅਮਨ ਪੁੱਛ ਲੈ ਕਿੰਨੇ ਅਕਾਊਂਟ 'ਚ। ਪੇਪਰ ਦੇ ਦੋ ਹੀ ਪੇਪਰ ਵਰਕ ਹੀ ਹੈ।
ਭਾਜੀ, ਇੱਕ ਜਗਰਾਉਂ ਦੇ ਰਾਮਨਗਰ ਮੁਹੱਲੇ ਦੀ ਰਹਿਣ ਵਾਲੀ ਇੱਕ ਔਰਤ ਨੇ ਆਪਣੇ ਪਤੀ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਕਿ ਘਰ ਦੇ ਵਿੱਚ ਰਹਿਣ ਵਾਲੀ ਕੁੱਤੀ ਨੂੰ ਪਤੀ ਨੇ ਗਾਇਬ ਕੀਤਾ। ਕੁੱਤੀ ਦੇ ਗਾਇਬ ਹੋਣ ਕਰਕੇ ਪਤੀ ਦੇ ਖਿਲਾਫ ਕੋਈ ਸ਼ਿਕਾਇਤ ਆਈ ਹੈ?
ਹਾਂਜੀ, ਸਾਡੇ ਕੋਲੇ ਇੱਕ ਲੇਡੀ ਜਸਨੀਤ ਕੌਰ ਨੇ ਆਪਣੀ ਕੰਪਲੇਂਟ ਦਿੱਤੀ ਸੀਗੀ ਵੀ ਉਹਨਾਂ ਦੇ ਇੱਕ ਪੈਟ ਕੁੱਤੀ ਸੀਗੀ, ਕਾਫੀ ਓਲਡ ਸੀ ਉਹ, 10 ਸਾਲ ਉਹਦੀ ਉਮਰ ਦੱਸ ਰਹੇ ਨੇਗੇ, ਸ਼ੈਫੀ ਨਾਮ ਸੀ, ਜਰਮਨ ਸ਼ੈਫਰਡ ਬਰੀਡ ਦੀ ਉਹ ਫੀਮੇਲ dog ਸੀਗੀ। ਉਹਨਾਂ ਦੱਸਿਆ ਸੀਗਾ ਵੀ ਉਹਦੇ ਘਰ ਵਾਲਾ ਜਿਹੜਾ ਹੈ ਸੁਰਿੰਦਰਪਾਲ ਜੀ, ਉਹ ਇਹਦੀ ਜਿਹੜੀ ਫੀਮੇਲ dog ਹੈ ਇਹਨੂੰ ਕਾਫੀ ਟਾਈਮ ਤੋਂ ਲੈ ਕੇ ਚਲਾ ਗਿਆ ਹੈਗਾ ਅਤੇ ਉਹਨਾਂ ਨੂੰ ਸ਼ੱਕ ਆ ਵੀ ਇਹਨੇ ਕਿਤੇ ਇਹ ਕੁੱਤੀ ਨੂੰ ਮਾਰ ਦਿੱਤਾ ਹੈਗਾ।
ਜੀ।
ਕੰਪਲੇਂਟ ਮੈਂ ਅੱਗੇ ਆਈਓ ਨੂੰ ਮਾਰਕ ਕੀਤੀ। ਉਹਨੇ ਜਿਹੜਾ ਸੁਰਿੰਦਰਪਾਲ ਆ ਸੀ ਇਹਨੂੰ ਕਾਫੀ ਲੱਭਣ ਦੀ ਕੋਸ਼ਿਸ਼ ਕੀਤੀ, ਇਹਨੂੰ ਸ਼ਾਮਲ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਸ਼ਾਮਲ ਨਹੀਂ ਹੋਇਆ ਹੈਗਾ ਜੀ। ਅਤੇ ਕਿਉਂਕਿ ਮਾਮਲਾ ਇਹ ਸੈਂਸਟਿਵ ਸੀਗਾ ਤਾਂ ਫਿਰ ਅਸੀਂ ਇੱਕ ਵਾਰ FIR ਦਰਜ ਕੀਤੀ ਹੈਗੀ, FIR number 186 under section 325 of BNS ਅਤੇ 11 ਆ ਜਿਹੜਾ Prevention of Animal Cruelty Act, ਅਤੇ ਇਹਦੇ 'ਚ ਇਹਨੂੰ ਅਸੀਂ ਹਲੇ ਗ੍ਰਿਫਤਾਰ ਕਰਨਾ ਜੀ। ਉਹ ਤੋਂ ਬਾਅਦ ਦੇਖਦੇ ਹਾਂ ਵੀ ਫੀਮੇਲ dog ਦਾ ਕੀ ਹਾਲ ਹੈ।
ਉਮੀਦ ਹੈ ਵੀ ਜਲਦੀ ਲੱਭ ਲਈ ਜਾਊਗੀ ਇਹ ਕੁੱਤੀ।
ਹਾਂ, ਬਿਲਕੁਲ, ਰੇਡਾਂ ਕੀਤੀਆਂ ਜਾ ਰਹੀਆਂ ਨੇ ਜੀ।
ਠੀਕ।